ਇਸ ਵੇਲੇ ਦੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਵਿਜੀਲੈਂਸ ਨੇ ਵੱਡੀ ਕਾਰਵਾਈ ਕੀਤੀ ਹੈ, ਰਿਸ਼ਵਤ ਲੈਂਦੇ ਰੰਗੇ ਹੱਥੀਂ JE ਨੂੰ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਿੱਥੇ ਕਿ ਸਰਕਾਰੀ ਜ਼ਮੀਨ ਜੋ ਕਲੋਨੀ ਵਿੱਚ ਆ ਰਹੀ ਹੈ, ਉਸ ਨੂੰ ਬਦਲਣ ਖਾਤਰ 1 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਹੈ, ਜਿਸ ਵਿੱਚੋਂ 50,000 ਦੀ ਰਿਸ਼ਵਤ ਲੈਂਦੇ JE Jatinder Kumar ਨੂੰ ਰੰਗੇ ਹੱਥੀਂ ਕਾਬੂ ਕੀਤਾ। ਤੇ ਉੱਥੇ ਹੀ ਤਸਵੀਰਾਂ 'ਚ ਸਾਫ਼ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵਿਜੀਲੈਂਸ ਵੱਲੋਂ ਦੱਬੀ ਪੈਰੀ ਛਾਪਾ ਮਾਰਿਆ ਜਾਂਦਾ ਹੈ, JE ਨੂੰ ਰੰਗੀ ਹੱਥੀਂ ਫੜਿਆ ਜਾਂਦਾ ਹੈ। ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਨੇ। ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੇ ਨਗਰ ਕਰਪਸ਼ਨ ਬਟਾਲਾ ਦੇ ਦਫ਼ਤਰ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ ਜਦ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਅਚਾਨਕ ਛਾਪੇਮਾਰੀ ਕੀਤੀ ਜਾਂਦੀ ਹੈ। ਇਸ ਛਾਪੇਮਾਰੀ ਦੌਰਾਨ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੇ ਸਿਵਲ ਵਿਭਾਗ ਦੇ JE Jatinder Kumar ਉਰਫ ਸ਼ੈਲੀ ਨੂੰ 50,000 ਰੁਪਏ ਦੀ ਰਿਸ਼ਵਤ ਲੈਂਦੇ ਰੰਗੀ ਹੱਥੀਂ ਕਾਬੂ ਕਰ ਲਿਆ। ਦੱਸ ਦਈਏ ਕਿ JE Jatinder Kumar ਵੱਲੋਂ ਕੰਮ ਕਰਵਾਉਣ ਲਈ ਪੂਰਾ 1 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ, ਜਿਸ ਵਿੱਚੋਂ 50,000 ਰੁਪਏ ਜੋ ਕਿ ਪਹਿਲਾਂ ਦਿੱਤੇ ਗਏ ਸਨ ਕੰਮ ਕਰਵਾਉਣ ਦੇ ਲਈ। ਜਦੋਂ JE ਵੱਲੋਂ ਦੱਸ ਦਈਏ ਕਿ ਉਹ ਰਾਖਾਂ ਲਿੱਤੀਆਂ ਗਈਆਂ ਤਾਂ ਉਸ ਮੌਕੇ ਤੇ ਵਿਜੀਲੈਂਸ ਦਾ ਛਾਪਾ ਪੈ ਜਾਂਦਾ ਹੈ। ਇੰਨਾ ਹੀ ਨਹੀਂ ਬਲਕਿ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਵੱਲੋਂ JE ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਮੌਕੇ ਵਿਜੀਲੈਂਸ ਵਿਭਾਗ ਦੇ ਇੰਸਪੈਕਟਰ ਇੰਦਰਜੀਤ ਸਿੰਘ ਨੇ ਦੱਸਿਆ ਕਿ JE Jatinder ਕੋਲ ਬਟਾਲਾ ਕਰਪਸ਼ਨ ਸਮੇਤ ਪਠਾਨਕੋਟ ਕਰਪਸ਼ਨ ਦਾ ਵੀ ਚਾਰਜ ਹੈ ਤੇ ਇਹਨੇ ਵੱਲੋਂ ਸ਼ਿਕਾਇਤ ਹਰਪਾਲ ਸਿੰਘ ਕੋਲੋਂ ਉਸ ਦੇ ਕੰਮ ਸਰਕਾਰੀ ਜ਼ਮੀਨ ਜੋ ਕਲੋਨੀ ਵਿੱਚ ਆ ਰਹੀ ਸੀ, ਉਸ ਨੂੰ ਬਦਲਣ ਖਾਤਰ 1 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ, ਜਿਸ ਵਿੱਚੋਂ 50,000 ਤਾਂ ਪਹਿਲਾਂ ਦੇ ਦਿੱਤੇ ਗਏ ਸੀ ਤੇ 50,000 ਹੁਣ ਜਦ ਦਿੱਤੇ ਜਾ ਰਹੇ ਸੀ ਤਾਂ JE Jatinder Kumar ਨੂੰ ਰੰਗੇ ਹੱਥੀਂ ਕਾਬੂ ਕੀਤਾ ਹੈ ਤੇ ਕਿਹਾ ਹੈ ਕਿ ਹੁਣ ਜਿਹੜੀ ਵੀ ਉੱਪਰ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। ਤਾਂ ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਜੋਗਿੰਦਰਪਾਲ ਦੀ ਰਿਪੋਰਟ, Live Bharat.
ਨਾਮ ਦੱਸ ਦਿਓ।
ਮੈਂ ਇੰਸਪੈਕਟਰ ਇੰਦਰਜੀਤ ਸਿੰਘ ਨਾਮ ਮੇਰਾ ਜੀ।
ਸਰ, ਇਹ ਕੀ ਕਿਸ ਵੱਲੋਂ ਰੇਡ ਕੀਤੀ ਗਈ, ਕਦ ਕੀਤੀ?
ਕਿਹੜੇ ਡਿਪਾਰਟਮੈਂਟ ਤੋਂ ਆਏ ਜੀ?
ਇਹ ਆਪਣੇ JE ਪੋਸਟਡ ਨੇ ਇੱਥੇ ਇੰਜੀਨੀਅਰਿੰਗ ਬ੍ਰਾਂਚ ਦੇ ਵਿੱਚ ਤੇ ਇੱਕ ਇਹਨਾਂ ਕੋਲ ਪਠਾਨਕੋਟ ਚਾਰਜ ਹੈ ਜੀ। ਇੱਕ ਪਠਾਨਕੋਟ ਸਾਡੇ ਕੰਪਲੇਂਟੈਂਟ ਸੀਗੇ ਹਰਪਾਲ ਸਿੰਘ, ਇਹ ਉਹਨਾਂ ਕੋਲ ਇੱਕ ਕੰਮ ਦੇ ਬਦਲੇ 'ਚ ਲੱਖ ਰੁਪਇਆ ਮੰਗ ਰਹੇ ਸੀਗੇ ਜੀ।
ਜੀ।
ਤੇ ਕੱਲ ਇਹਨਾਂ ਦੀ ਉੱਥੇ ਡੀਲ ਹੋਈ ਸੀਗੀ ਤੇ ਉਹ 50,000 ਰੁਪਇਆ ਉਹਨਾਂ ਕੋਲ ਅਰੇਂਜ ਹੋ ਪਾਇਆ। ਕਹਿੰਦੇ ਸੀ ਨਹੀਂ, ਲੱਖ ਪੂਰਾ ਕਰਕੇ ਮੈਨੂੰ ਦੇ ਦੇ। ਉਹ ਅੱਜ ਲੱਖ ਰੁਪਇਆ ਕਹਿੰਦੇ ਸੀ ਮੈਨੂੰ ਬਟਾਲੇ ਆਫਿਸ ਆ ਕੇ ਦੇ, ਤੇਰਾ ਮੈਂ ਕੰਮ ਫੇਰ ਕਰਾਂਗਾ। ਉਹ ਲੱਖ ਰੁਪਇਆ ਲੈਂਦੇ ਇਹਨਾਂ ਨੂੰ ਰੰਗੇ ਹੱਥੀਂ ਫੜਿਆ ਜੀ।
ਓਕੇ, ਤੇ ਕੀ ਕਾਰਵਾਈ ਕੀਤੀ ਹੈ?
ਹਾਂਜੀ। ਕਾਰਵਾਈ ਵਿੱਚ ਤੇ ਹੁਣ ਅੱਗੇ ਆਪਣੇ ਮੁਕੱਦਮਾ ਦਰਜ ਕਰਕੇ ਫਿਰ ਫਰਦਰ ਜੋ ਵੀ ਇਨਵੈਸਟੀਗੇਟ।
ਕੀ ਨਾਮ ਹੈ ਜੀ ਇਹਨਾਂ ਦਾ ਜਿਹੜਾ
ਕੰਮ ਕੀ ਹੈਗਾ ਸੀ ਸਰ?
ਕੰਮ ਇਹਨਾਂ ਦਾ ਕੋਈ ਪਠਾਨਕੋਟ ਦੇ ਰਿਗਾਰਡਿੰਗ ਹੈਗਾ ਸੀਗਾ ਕਾਰਪੋਰੇਸ਼ਨ ਦੇ ਵਿੱਚ। ਇਹਨਾਂ ਕੋਲ ਡਿਊਲ ਚਾਰਜ ਹੈ, ਇੱਕ ਇੱਥੋਂ ਦਾ ਤੇ ਇੱਕ ਪਠਾਨਕੋਟ ਦਾ ਜੀ।
ਇਹਦਾ ਨਾਂ ਕੀ ਚਾਹੀਦਾ ਜੀ?
ਇਹ ਜਤਿੰਦਰ ਕੁਮਾਰ ਅਲਿਆਸ ਸ਼ੈਲੀ ਕਹਿੰਦੇ ਉਹਨੂੰ, ਕਾਰਪੋਰੇਸ਼ਨ 'ਚ ਲੱਗਾ ਹੋਇਆ ਜੀ।
ਕਾਰਪੋਰੇਸ਼ਨ।
ਹਾਂ, thank you.
ਧੰਨਵਾਦ।